ਯਾਰ ਕੋਈ ਗਾਣਾ ਵੀ ਲਾਓ ਕੋਈ।
ਯਾਰ।
ਭੈਣ ਮਾਰ ਛੱਡਿਆ ਇੱਥੋਂ ਮਾਰੇ ਬੱਚੇ ਮੈਂ ਵੀ ਜੇ ਇੱਥੇ ਫੋਟੋ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਆ? ਆਲੂ ਪਰੌਂਠਾ ਇੱਧਰ ਵੀ ਚੱਲਦਾ ਭਾਈ, ਦੇਖ ਲਓ ਜੀ ਖਾਣਾ। ਅਸੀਂ ਚੱਲੇ ਆ ਹੁਣ ਜੀ ਝਰਨਾ ਦੇਖਣ, ਮਕਲੌਡਗੰਜ ਝਰਨਾ, ਤੇ ਉੱਧਰ ਜਾ ਕੇ ਦੇਖਦੇ ਆ, ਨਾਲੇ ਰੋਟੀ ਖਾਂਦੇ ਆ ਹਨਾ।
ਉਹ ਲੰਗੀ ਜਾਣਾ ਆ ਵੀ ਉਹ ਵੀ ਦੇਖਦੇ ਆ ਮੋਰੇ ਜਾ ਕੇ ਉੱਥੇ।
ਭੁੱਖ ਭੁੱਖ ਬਾੜੀ ਲੱਗੀ ਹੋਈ, ਇਹਨੂੰ ਤਾਂ ਕੁਝ ਜ਼ਿਆਦਾ ਲੱਗੀ ਹੋਊ ਆ, ਬਾਕੀਆਂ ਨੂੰ ਘੱਟ ਹੀ ਆ, ਇਹਨੂੰ ਜ਼ਿਆਦਾ ਆਲੂ ਪਰੌਂਠਾ ਖਾਣਾ
ਵਾਲੀ ਭੁੱਖ ਜਿਆਦੀ। ਆਲੂ ਪਰੌਂਠਾ।
ਜਿਹੜਾ ਬੰਦਾ ਭੁੱਖਾ ਆ ਉਹਨੂੰ ਰੋਟੀ ਦਿਓ ਬਈ।
ਕਹਿੰਦਾ। ਜਿਹੜਾ ਬੰਦਾ ਭੁੱਖਾ ਆ ਉਹਨੂੰ ਰੋਟੀ ਦਿਓ ਬਈ।
ਜਿਹੜਾ ਬੰਦਾ ਭੁੱਖਾ ਆ ਉਹਨੂੰ ਰੋਟੀ ਖਿਲਾਓ ਬਈ।
ਲੰਗਰ ਲੰਗਰ ਤਾਂ ਚੱਲ ਇੱਥੇ ਘੱਟ ਵੱਧ ਹੀ ਹੁੰਦੇ ਆ।
ਹੈਪੀ ਆ ਜਾ ਵੀਡੀਓ 'ਚ।
ਦੂਸਰੇ ਲੈ ਯਾਰ ਐਨਕ ਲਾਣ ਦੇ।
ਬਾਕੀ ਭਾਜੀ ਪਰੌਂਠੇ ਖਾਣੇ? ਪਰੌਂਠੇ
ਜ਼ਰੂਰ ਜ਼ਰੂਰ
ਪਹਿਲਾਂ ਐਨਕ ਲਾਣ ਦੇ ਯਾਰ।
ਹਾਂ, ਐਨਕ ਲਾ ਲਾ, ਲੈ ਤਾਂ ਫੜ।
ਹੁਣ ਠੀਕ।
ਤੁਹਾਨੂੰ ਝਰਨਾ ਦਿਖਾ ਲੈ, ਝਰਨੇ ਦਾ ਅੱਧਾ ਕਹਿੰਦੇ ਪਾਣੀ ਐਤਕੀ ਘਟਿਆ, ਬਾਕੀ ਦੇਖਦੇ ਆ ਜਾ ਕੇ ਕਿੰਨਾ ਕੁ ਪਾਣੀ ਆ।
ਜੋ ਪਿਛਲੀ ਵਾਰ ਆਏ ਸੀ ਆਪਾਂ ਬੜਾ ਸੀਗਾ ਉਹ।
ਉਸ ਵੇਲੇ ਬਹੁਤ ਸੀ। ਚੱਕੋ ਜੀ, ਵਿਊ ਚੈੱਕ ਕਰੋ ਦੋਸਤੋ। ਲੋ ਜੀ, ਆ ਆਇਆ ਜੀ ਮਕਲੌਡਗੰਜ,
ਆ ਜਾ ਵੀ ਆ ਜਾ, ਆ ਫੜ ਹੁਣ ਤੂੰ ਹੋਰ।
ਕਰੋ ਵੈਦਰ ਚੈੱਕ।
ਇਹ ਜੀ ਵੀਰੇ ਇੱਥੇ ਥੱਲੇ ਥੱਲੇ ਥੋੜੀ।
ਦੇਖੋ ਜੀ ਮਕਲੌਡਗੰਜ ਦੇ ਬਿਲਡਿੰਗਾਂ ਵੇਖੋ ਜੀ, ਸਾਰੇ ਝੌਂਪੜੀ ਟਾਈਪ ਘਰ ਆ ਤੇ ਵੈਦਰ ਤਾਂ ਬੜਾ ਹੀ ਸਾਫ਼ ਆ, ਐ ਨਾ ਕਲੀਅਰ ਕੱਲੀ ਕੱਲੀ ਚੀਜ਼ ਦਿਖ ਰਹੀ ਆ। ਠੀਕ ਆ ਜੀ, ਇੱਧਰ ਸਾਡੇ ਬ੍ਰਦਰ ਖੜੇ ਨੇ ਸਾਰੇ ਜਣੇ। ਓਕੇ, ਆ ਵੇਖੋ ਜੀ ਹਿਮਾਚਲ ਦੇ ਵਿੱਚ ਆ ਚੀਜ਼ਾਂ ਆ ਜ਼ਿਆਦੇ ਜੀ। ਦੇਖੋ ਸੜਕ ਦੇ ਗੱਭੇ ਦਰਖਤ ਆਇਆ, ਦਰਖਤ ਨਹੀਂ ਵੱਢਿਆ, ਸੜਕ ਆਲੇ ਦੁਆਲੇ ਜ਼ਰੂਰ ਬਣਾਤੀ, ਦਰਖਤ ਗੱਭੇ ਦਾ ਗੱਭੇ ਖੜਾ। ਸਾਡੇ ਗੜ੍ਹ ਸ਼ੰਕਰ ਚ ਹੁੰਦਾ ਹੁਣ ਨੂੰ ਤਾਂ ਦਰਖਤ ਕਈ ਵੱਢ ਦੇਣੇ ਸੀਗੇ। ਨਹੀਂ, ਪੰਜਾਬ ਦੇ ਵਿੱਚ ਇਹੀ ਆ ਵੀ ਜਾਣ ਕੇ ਹਰਿਆਲੀ ਨੂੰ ਇੱਕਦਮ ਮਟਾਉਣ ਦੀ ਪੂਰੀ ਜ਼ੋਰ ਲਾਇਆ ਪਿਆ ਸਰਕਾਰਾਂ ਨੇ।
ਪੂਰਾ ਜ਼ੋਰ ਲਾਇਆ ਪਿਆ ਜੀ ਪੰਜਾਬ ਨੂੰ ਮਿਟਾਉਣ ਤੇ।
ਲੋ ਜੀ ਝਰਨੇ ਵੱਲ ਨੂੰ ਚੱਲ ਗਏ, ਇੱਧਰ ਆ ਗਈ ਕਾਰ ਪਾਰਕਿੰਗ। ਭਾਜੀ ਭੁੱਖ ਲੱਗੀ ਉਹ ਹਨਾ ਸਵੇਰ ਦੀ, ਹਲੇ ਓਪਨ ਨਹੀਂ ਹੋਇਆ।
ਰੋਟੀ ਖਿਲਾ ਦੋ ਰੋਟੀ, ਪਰੌਂਠੇ ਪਰੌਂਠੇ ਖਾਣੇ ਭਰਾਵਾ, ਉੱਥੋਂ ਲੈ ਆਇਆ ਉੱਪਰੋਂ, ਇੱਥੇ ਨਹੀਂ ਕੁਝ ਮਿਲਦਾ।
ਪਰੌਂਠੇ ਖਾਣੇ ਇੱਥੇ, ਪਰੌਂਠੇ ਖਾਣੇ ਹੁਣ ਅਸੀਂ ਮੂਹਰੇ। ਲੋ ਜੀ ਪਰੌਂਠੇ ਦੇਖਦੇ ਆ ਮੂਹਰੇ ਜਾ ਖਾਂਦੇ ਆ ਕਿਤੇ ਬੰਦਿਆਂ ਸਾਡੇ ਨੂੰ ਭੁੱਖ ਲੱਗੀ ਉਹ ਬਾੜੀ।
ਲੋਕ ਤੇਰੇ ਪਰੌਂਠਿਆਂ ਤੇ ਰਹੇ ਨਾ।
ਪਰੌਂਠੇ ਆ ਚੱਕ ਪਰੌ
ਹਾਂ ਜੀ,
ਬਲੌਗ ਬਣਦਾ। ਆਜੋ ਦੇਖੀਏ ਫਿਰ ਗਾਹਾਂ ਕੀ ਹਿਸਾਬ ਕਿਤਾਬ। ਉਹ ਭਰਾਵਾ ਰੋਡ ਨਾ ਦੇਈ ਪਿੱਛੇ ਨੂੰ।
ਉੱਪਰੇ ਜਾਨ ਆ, ਉੱਪਰੇ ਚੱਲ ਜਵੇ ਜਾਨ ਇੱਥੇ ਯਾਰ ਮੇਰੀ ਭਲਾ।
ਹਾਂਜੀ ਅਸੀਂ ਆ ਗਏ ਪਰੌਂਠੇ ਖਾਣ ਚੱਲੇ ਜੀ। ਅੰਕਲ ਪਰੌਂਠੇ ਰੈਡੀ ਆ?
ਪਰੌਂਠੇ ਬਿਲਕੁਲ ਰੈਡੀ ਆ, ਚਲੋ।
ਚਲੋ ਜੀ ਆਜੋ।
ਪੀਜੇ ਚਾਹ ਪੀਣੀ ਆ ਨਾ?
ਚੱਕ ਤਾਂ ਭਾਜੀ, ਕਿੱਦਾਂ ਹਾਲ ਜੀ?
ਚਾਹ ਪੀਣੀ ਨਾ?
ਹੈਪੀ ਕਿੱਧਰ ਘੁੰਮੀ ਜਾਂਦਾ ਯਾਰ?
ਚਾਹ ਭਾਜੀ।
ਲੋ ਜੀ, ਕਿੱਦਾਂ ਕਿੱਦਾਂ ਕੀ ਖਾਣਾ?
ਯੈਸ ਭਾਈ ਯੈਸ। ਚਾय ਵਾਲੇ, ਚਾय ਵਾਲੇ, ਚਾय ਵਾਲੇ ਹੈ, ਪਰੌਂਠੇ ਲੱਗੇ ਖਾਣ, ਪਰੌਂਠੇ ਚਾਹ ਨਾਲ।
ਕੀ ਖਾਣਾ?
ਚਾय ਵਾਲੇ, ਪਹਿਲੇ ਚਾय ਫਿਰ ਪਰੌਂਠਾ।
ਓਕੇ, ਚਾਹ ਨਾ ਚ- ਹਾਂਜੀ,
ਪਹਿਲਾਂ ਚਾਹ ਬਣਾ ਦੇ ਯਾਰ।
ਚਾਹ ਨਾਲ ਪਰੌਂਠਾ ਤੇ ਆਪਾਂ ਪੀਵਾਂਗੇ, ਖਾਵਾਂਗੇ ਭਾਈ ਇਹ ਕੌਫੀ।
ਹਾਂਜੀ। ਇੱਕ ਚ ਕਮ, ਇੱਕ ਚ ਤੇਜ਼, ਵਧੀਆ ਜਿਹਾ ਐਨ।
ਚਾਹ, ਚਾਹ ਨਾਲ ਪਰੌਂਠਾ ਰੈਡੀ।
ਚਾਹ ਨਾਲ ਪਰੌਂਠਾ ਰੈਡੀ। ਲੋਕੋ, ਬੰਦਾ ਜਿਹਨੂੰ ਭੁੱਖ ਲੱਗੀ ਉਹਦੀ ਖਾਸ ਉਹ ਤਾਂ। ਵਿਜੇ ਭਾਜੀ ਕਿੱਧਰ ਗਿਆ?
ਉਹ ਵਾਸ਼ਰੂਮ ਗਿਆ।
ਵਿਜੇ ਭਾਈ ਛੂ ਗਿਆ, ਛੂ ਗੇ।
ਓਕੇ, ਸ਼ੂਗੇ ਸ਼ੂ ਆ ਗਿਆ ਸ਼ੂ ਜੀ। ਮੇਰੀ ਗੱਲ ਸੁਣਿਓ, ਆਲੂ ਪਿਆਜ਼ ਵਾਲੇ ਸਾਨੂੰ ਕਰਾਰੇ ਪਰੌਂਠੇ ਚਾਹੀਦੇ।
ਆਲੂ ਪਿਆਜ਼ ਲਿਆ।
ਹਾਂਜੀ,
ਇੱਕ ਇੱਕ
ਮੈਂ ਥੋੜੇ ਪਿਆਜ਼ ਜ਼ਿਆਦੇ ਪਾਉਂਗਾ।
ਪਿਆਜ਼ ਜ਼ਿਆਦੇ ਸਪਾਈਸੀ।
ਇੱਕ ਪਨੀਰ ਪਰੌਂਠਾ ਬਣਾ ਦਿਓ।
ਇੱਕ ਪਨੀਰ ਪਰੌਂਠਾ ਭਾਜੀ, ਇੱਕ ਕੌਫੀ, ਚਾਰ ਚਾਹ। ਹਾਂਜੀ ਹਾਂਜੀ, ਨਾਲ ਦਹੀਂ।
ਪਨੀਰ।
ਦਹੀਂ ਖਾਣਾ? ਦਹੀਂ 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 ਭਾਜੀ।
ਆਹੋ, ਦਹੀਂ ਦੇ ਨਾਲ ਚਾਹੀਦਾ।
ਓਕੇ ਭਾਜੀ, ਵਧੀਆ ਭਾਈ, ਛੇਤੀ ਲਿਆਓ। ਪੋਨੀ ਭਾਈ ਸਾਡੇ ਨੂੰ ਭੁੱਖ ਬਹੁਤ ਲੱਗੀ। ਉਹ ਭਾਜੀ ਭਾਜੀ ਅੱਗੇ ਯੂ ਐਸ ਏ ਦੀ ਤਿਆਰੀ ਦੇ ਵਿੱਚ ਆ, ਇੱਥੇ ਕਹਿੰਦੇ ਪਰੌਂਠੇ ਖਾ ਲਈਏ ਪਹਿਲਾਂ।
ਮਹਾਰਾਜ, ਪੀਜੇ ਦੀ ਤਾਂ ਦੂਜੀ ਲੱਗੀ ਲੋਟਰੀ, ਕਿਆ ਕਹਿੰਦੇ ਹੁੰਦੇ ਉਹਨੂੰ।
ਲੈ ਵੇ ਭਾਜੀ ਹੁਣੀ ਆਲੂ ਪਰੌਂਠਾ ਲੱਗੇ ਬਣਾਉਣ। ਭਾਜੀ ਠੀਕ ਆ? ਓਕੇ, ਲੈ ਜੀ ਆਲੂ ਪਰੌਂਠਾ ਖਾਵਾਂਗੇ। ਵਧੀਆ ਜੇ ਬਣਾ ਦਈਏ ਯਾਰ, ਕੈਮ ਜੀ ਕਿਹੜੀ ਜੇ ਚਾਹ ਬਣਾ ਦੀ ਭਾਜੀ ਹੈ। ਓਕੇ, ਭੁੱਖ ਬਾਹਲੀ ਲੱਗੀ, ਉਹ ਕਾਦੇ ਘੁੰਮਦੇ ਭਰਾਵਾ।
ਇੱਥੇ ਕਰਦਾ ਜੀ।
ਹਾਂਜੀ ਭਾਜੀ, ਜੈ ਹੋ। ਪੋਨੀ ਭਾਜੀ ਫੋਟੋ ਤੇ ਫੋਟੋ ਖਿੱਚਦੇ ਹੋਏ ਨਜ਼ਰ ਆ ਰਹੇ ਨੇ। ਹਰਨ- ਹਾਂਜੀ ਜੀ, ਪਰੌਂਠਾ ਕਰ ਦਿੱਤਾ ਸ਼ੁਰੂ ਸਨੀ।
ਬਹੁਤ ਬਹੁਤ ਤੇਰਾ ਧੰਨਵਾਦ ਭਰਾਵਾ, ਪਰੌਂਠੇ ਖਿਲਾਤੇ, ਸਵੇਰ ਦਾ ਏਦਾਂ ਹੀ ਲੈ ਕੇ ਤੁਰੇ ਆ ਉਧਰੋਂ।
ਚੱਲ ਵੀ ਹੁਣ ਪਰੌਂਠੇ ਇੱਧਰ ਹੀ ਦਿਖਾ ਲੈਣੇ ਸੀਗੇ, ਠੀਕ ਨਹੀਂ? ਕਿੱਦਾਂ ਸਵਾਦ ਆ ਪਰੌਂਠੇ ਹੈਪੀ?
ਬਹੁਤ ਵਧੀਆ। ਦੇਖੋ, ਲੇਟ ਮਿਲੇ ਤਾਂ ਵਧੀਆ ਮਿਲੇ।
ਓਕੇ, ਚੱਲ ਵਧੀਆ ਆ।
ਹਾਂਜੀ।
ਲੈ ਮੇਰਾ ਭਰਾ ਬਟਰ ਟਿੱਕੀ ਦੇ ਦੇ ਤੇ ਮੇਰਾ ਭਰਾ ਨਾਲ ਦਹੀਂ ਵਗੈਰਾ ਦੇ ਦੇ।
ਲਓ ਜੀ ਭਾਜੀ, ਲਿਆਓ ਪਰੌਂਠੇ। ਵਾਹ ਜੀ, ਬਟਰ ਵੀ ਆ ਗਿਆ।
ਹਾਂ, ਅਮਨ ਆ ਗਿਆ।
ਭਾਜੀ ਦੇਖੋ ਤਾਂ ਛੱਕ ਕੇ ਕਿੱਦਾਂ ਪਰੌਂਠੇ ਸਵਾਦ ਆ।
ਹੈਪੀ ਵਾਲਾ
ਹੈਪੀ ਨੇ ਤਾਂ ਚਾਹ ਪੀਣੀ ਨਹੀਂ ਸੀ।
ਬੋਲ ਦਵਾਂ ਤੈਨੂੰ ਹੁਣੇ ਕਿ ਠਹਿਰ ਕੇ ਚਾਹ ਪੀ
ਲਓ ਜੀ,
ਆ ਮੰਨ ਲਈ ਫੇਰ ਇਹਨੂੰ।
ਵਾਹ ਜੀ ਵਾਹ, ਓਕੇ ਆ ਪਰੌਂਠੇ ਭਾਜੀ, ਘੈਂਟ ਆ।
ਬਹੁਤ ਸਵਾਦ ਆ।
ਚਲੋ ਜੀ, ਅਸੀਂ ਵੀ ਖਾ ਲਈਏ ਫਿਰ ਹਨਾ ਇੱਕ ਅੱਧਾ।
ਖਾਓ ਜੀ ਖਾਓ, ਖਾਓ ਜੀ ਖਾਓ। ਮੁੰਡਾ ਕੁੜੀ ਨਾਲ ਸੋਹਣੀ, ਕੁੜੀ ਮੁੰਡੇ ਨਾਲ। ਯਾਰ ਘਰ ਪਈਆਂ ਸਟਿੱਕੀਆਂ ਮੇਰੇ ਕੋਲ, ਮੈਂ ਲੈ ਆਵਾਂ ਜਾ ਕੇ। ਨਹੀਂ
ਵਾਕਈ ਪਰੌਂਠਾ ਬਹੁਤ ਸਵਾਦ ਆ ਭਾਜੀ ਉਹਨਾਂ ਦਾ।
ਵਧੀਆ ਗੱਲ ਆ ਵੀਰ ਵੀ ਭਾਈ ਦਾ ਜੀ ਬੜਾ ਗਾਲਾਂ ਲੱਗ ਪਿਆ।
ਲਓ ਜੀ, ਬਟਰ ਨਾਲ ਪਰੌਂਠੇ।
ਡੋਰੇਮੋਨ ਵਾਂਗੂ ਦਰਵਾਜ਼ਾ ਰੱਖੀਏ।
ਹਾਂਜੀ।
ਹਾਂਜੀ ਦੋਸਤੋ, ਤੇ ਰੋਟੀ ਅਸੀਂ ਖਾ ਲਈ ਸੀਗੀ, ਪਰੌਂਠੇ ਪਰੌਂਠੇ ਖਾ ਲਏ ਸੀ। ਓਕੇ, ਠੀਕ ਹੈ ਜੀ।
ਪਰਸੋਂ ਨਾ ਕੇ
ਤੇ ਇੱਧਰ ਹੈਗਾ ਸ਼ਿਵ ਭੋਲੇ ਦਾ ਮੰਦਰ
ਇਹ ਭੈਣ
ਤੇ ਹੈਗਾ ਮੰਦਰ, ਤੇ ਇੱਧਰ ਹੈਗਾ ਨਾਲ ਦੀ ਨਾਲ ਸਰੋਵਰ। ਠੀਕ ਹੈ ਜੀ, ਆਜੋ ਤੁਹਾਨੂੰ ਦਰਸ਼ਨ ਕਰਾਈਏ, ਆਜੋ ਘੁੰਮੀਏ ਜੀ।
ਆਹ ਦੇਖੋ ਜੀ, ਜਾਣੀ ਕਿ ਬਹੁਤ ਪੁਰਾਣਾ, ਇੱਥੇ ਸਵਿਮਿੰਗ ਵੀ ਕਰ ਸਕਦੇ ਆ, ਨਹਾਉਣ ਨੂਣ ਨੂੰ ਵਧੀਆ ਆ। ਆਹ ਦੇਖੋ ਜੀ, ਬਹੁਤ ਸੋਹਣਾ ਮੂੰਹ ਬਣਾਇਆ ਹੋਇਆ ਇਹਦੇ ਵਿੱਚੋਂ ਪਾਣੀਆਂ ਦਾ, ਸ਼ੇਰਾਂ ਦੇ ਮੂੰਹ ਬਣਾਏ ਹੋਆ, ਇਹਨਾਂ ਦੇ ਵਿੱਚੋਂ ਹੀ ਪਾਣੀ ਨਿਕਲਦਾ। ਪਾਣੀ ਬਹੁਤ ਸਾਫ਼ ਆ, ਪਵਿੱਤਰ। ਲੋਕ ਨਹਾਉਂਦੇ ਵੀ ਆ, ਨਹਾ ਵੀ ਸਕਦੇ ਜਿਹਨੇ ਨਹਾਉਣਾ ਹੋਵੇ, ਸਵਿਮਿੰਗ ਕਰ ਸਕਦੇ। ਦੇਖੋ ਜੀ, ਚਲੋ ਦਾ ਲੋ ਜੀ ਭਾਜੀ,
ਹੋ ਜਾਵੇ ਇੱਧਰ।
ਇੱਧਰ ਵੀ ਸ਼ੇਰਾਂ ਦੇ ਮੂੰਹ ਦੇ ਵਿੱਚੋਂ ਆ ਪਾਣੀ ਨਿਕਲਦਾ। ਬਹੁਤ ਸੋਹਣਾ ਵੈਦਰ ਆ। ਦੇਖੋ ਜੀ ਕਿੱਦਾਂ ਹੈਪੀ ਭਾਜੀ, ਓਕੇ ਆ?
ਮੈਂ ਕਿਹਾ ਜੀ ਗੱਲਬਾਤ ਪੂਰੀ ਐ।
ਵਧੀਆ ਸਨੀ, ਵਧੀਆ ਹੈ, ਠੀਕ ਆ। ਪੋਨੀ ਭਾਜੀ ਕਿੱਦਾਂ? ਵਧੀਆ ਨਜ਼ਾਰੇ ਆ, ਇੰਜੋਏ ਪੂਰਾ। ਓਕੇ ਦੇਖੋ, ਇਹ ਪਾਣੀ ਬਹੁਤ ਸਾਫ਼ ਆ ਭਾਜੀ, ਬਹੁਤ ਸਾਫ਼ ਤੇ ਬਹੁਤ ਜਾਣ ਕੇ ਸਾਫ਼ ਪਵਿੱਤਰ ਪਾਣੀ ਆ ਜੀ ਇਹ। ਜਾਣ ਕੇ ਜਾਣ ਕੇ ਇਦਾਂ ਨਹੀਂ ਵੀ ਮੋਟਰ ਦਾ ਜਾਂ ਕਿਸੇ ਟਿਊਬਵੈੱਲ ਦਾ ਆਂਦਾ, ਇਹ ਉੱਪਰੋਂ ਹੀ ਝਰਨਿਆਂ ਦਾ ਪਾਣੀ ਆਂਦਾ ਆ। ਜਾਣ ਕੇ ਜਿਹੜੀ ਸੀਰਾ ਚੱਲਦੀਆਂ ਹੁੰਦੀ ਆ, ਜਿੱਦਾਂ ਅਸੀਂ ਕਹੀਏ ਪਹਾੜਾਂ ਦੇ ਵਿੱਚ, ਉਹਦਾ ਪਾਣੀ ਨਿਕਲ ਨਿਕਲ ਕੇ ਆਂਦਾ ਆ। ਦੇਖੋ ਜੀ, ਸੀਰਾ ਦਾ ਪਹਿਲਾਂ ਉੱਧਰ ਆਂਦਾ, ਉੱਥੋਂ ਫਿਰ ਇੱਥੇ ਆਂਦਾ, ਇੱਥੋਂ ਫਿਰ ਇਹ ਨਹੀਂ ਛੱਡਿਆ। ਇੱਧਰ ਸਵਿਮਿੰਗ ਕਰ ਸਕਦੇ ਆ, ਕੋਈ ਵੀ ਬੰਦਾ ਨਹਾ ਵੀ ਸਕਦਾ ਹੈ। ਦੇਖੋ ਜੀ, ਬਹੁਤ ਵਧੀਆ ਨਜ਼ਾਰੇ ਆ, ਇੰਜੋਏ ਕਰ ਸਕਦੇ ਆ ਪੂਰਾ। ਲੋ ਜੀ, ਡਰੈਸ ਵੇਖੋ ਲੇਡੀਜ਼ ਤੇ ਆਹ ਪਜਾਮੇ ਵੀ ਆ ਲੇਡੀਜ਼ ਆ, ਬਹੁਤ ਸੋਹਣੇ।
ഇത് നല്ല കേട്ടോ, ഇത് കുറച്ചുകൂടെ ഇതാണ്. ഇത് ഇപ്പൊ ഹാൻഡ് മെയ്ഡ് അറുന്നൂറ് വരും.
ਜਾਣ ਕੇ ਲੇਡੀਜ਼ ਲਈ ਤੇ ਜੈਂਟਸ ਲਈ ਵੀ ਆ, ਤੇ ਲੇਡੀਜ਼ ਦੀ ਸ਼ੋਪਿੰਗ ਲਈ ਜ਼ਿਆਦਾ ਆ ਪਜਾਮੇ, ਕੱਪੜੇ ਸਿਆਲਾਂ ਵਾਸਤੇ ਹੀ ਆ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਕੱਪੜੇ ਆ। ਇੱਧਰ ਆ ਬੱਚਿਆਂ ਦੇ ਆ ਗਏ ਆ, ਟੋਪ ਵਗੈਰਾ ਆ ਗਏ ਤਿੰਨ ਸੌ, ਦੋ ਸੌ। ਦੇਖੋ ਜੀ, ਇੱਧਰ ਆ ਪਜਾਮੇ ਆ ਗਏ, ਬਹੁਤ ਸੋਹਣੀਆਂ ਚੀਜ਼ਾਂ ਆ। ਆਜੋ ਗਾਹਾਂ ਹੁਣ ਚੱਲਦੇ ਆ ਜੀ ਅਸੀਂ ਝਰਨੇ ਵੱਲ ਨੂੰ, ਠੀਕ ਆ ਜੀ। ਦੇਖੋ ਜੀ, ਲਓ ਜੀ, ਨਵੀਂ ਤਕਨੀਕ ਦੱਸੀਏ। ਆਹ ਦੇਖੋ, ਕੋਈ ਫਰਿੱਜ ਨਹੀਂ ਹੈਗੀ, ਕੋਈ ਦੂਜਾ ਨਹੀਂ, ਠੰਡਾ ਪਾਣੀ ਏਦਾਂ ਹੀ ਹੁੰਦਾ ਪਿਆ, ਏਦਾਂ ਹੀ ਬੋਤਲਾਂ ਠੰਡੀਆਂ ਹੁੰਦੀਆਂ ਪਈਆਂ, ਉੱਪਰੋਂ ਝਰਨੇ ਦਾ ਪਾਣੀ ਆ। ਲਓ ਜੀ, ਉੱਪਰੋਂ ਪਾਣੀ ਆਉਂਦੇ ਆ। ਦੇਖੋ ਲੋਕੇਸ਼ਨ ਬਹੁਤ ਸੋਹਣਾ, ਸਾਰਾ ਕੁਝ ਬਹੁਤ ਸੋਹਣਾ ਵਿਊ।
ਫਿਰ ਲਗਾਉਂਦਾ ਕਾਤੇ ਆ? ਉਹ ਪੀਜ਼ਾ ਬਾਹਰ ਦੇ।
ਭਾਜੀ ਆ ਕੀ ਆ?
ਭੰਗ ਦਾ ਸੂਟਾ ਲਾਣਾ ਮੈਂ
ਦੇਖ ਜਾਣਾ ਥੱਲੇ ਨੂੰ ਜਾਂਦੇ ਜਾ।
ਉੱਧਰ।
ਕਿੱਦਾਂ ਸਾਹ ਚੜਦਾ?
ਪੂਰਾ।
ਉਹ ਬੱਲੇ,
ਹੋਰ ਖਾਓ ਸਿੱਧੂ, ਹੋਰ ਖਾਓ ਸਿੱਧੂ।
ਹੋਰ ਹੋਰ ਖਾਓ ਪਰੌਂਠੇ।
ਮੈਨੂੰ ਨਹੀਂ ਸਾਹ ਚੜਿਆ ਯਾਰ।
ਤੇ ਅੱਜ ਵਾਲੇ ਪਰੌਂਠੇ ਖਾਓ ਧੜੀ ਧੜੀ ਦੇ ਸਾਰੇ, ਹੁਣ ਚੜ ਵੀ ਨਹੀਂ ਹੁੰਦਾ।
ਪਿਆਜ਼ਾਂ ਵਾਲੇ ਪਰੌਂਠੇ ਖਾਂਦੇ ਸੀਗੇ, ਹੁਣ ਚੜ ਵੀ ਨਹੀਂ ਹੁੰਦਾ ਸੀ ਹੱਥੋਂ।
ਯਾ
ਆਹ ਕਿੱਧਰ ਮੈਗੀ ਬੋਤਲ
ਇਹ ਕਿਆ ਵੇਚਣ ਨੂੰ ਰੱਖੇ ਕੁੱਤੇ
ਬੋਤਲਾਂ ਪਾਈਏ ਆ ਸਪਾਈ ਦੇ ਉੱਦੇ ਹੀ ਪਾਇਓ ਪੈਕਟ।
ਭਾਜੀ ਗੋਰੇ ਗੋਰੇ ਇੱਥੇ ਸਫਾਈ ਕਰਦੇ ਤੁਹਾਡੀ।
ਲੋ ਜੀ, ਉੱਪਰ ਨੂੰ ਚੜ੍ਹਨੇ ਪੈਣਾ, ਸਫਾਈ ਬਹੁਤ ਆ ਉੱਦਾਂ ਇੱਥੇ, ਬੱਸ ਹੁੰਦੀ ਵੀ ਪੂਰੀ। ਹਾਂ ਜੀ, ਤੇ ਸ਼ੋਪ ਆ ਛੋਟੀ ਜਿਹੀ, ਜੇ ਕਿਸੇ ਨੇ ਕੁਛ ਖਾਣਾ ਪੀਣਾ ਖਾ ਸਕਦਾ। ਸਾਹ ਬਹੁਤ ਚੜਿਆ ਆ, ਚੰਗਾ ਅੱਗੇ ਹੀ ਮਿਲਦੇ ਆ, ਬੋਲ ਬਾਲ ਨਹੀਂ ਹੁੰਦਾ ਭਰਾਵਾ। ਮੂੰਹ ਤਾਂ ਐ ਅੱਡੇ ਜਿੱਦਾਂ ਚੂਸੇ ਚੂਸਦੇ ਚੂਸ ਤੁਰੇ ਹੁੰਦੇ ਤੁਸੀਂ। ਹੈਪੀ ਸਾਹ ਥੱਲੇ ਨੂੰ ਚੱਲ ਜਾ।
ਜੇ ਨਹੀਂ ਆਣਾ ਤਾਂ ਰੁਕ ਸਕਦਾ ਇੱਥੇ ਹੀ। ਸਾਰੇ ਨਾਲ ਲਿਆ, ਉਹ ਵੀ ਜੁਗਾੜ ਬਹੁਤ ਵਧੀਆ। ਨਹੀਂ, ਤੇਰੀ ਮਰਜ਼ੀ ਆ।
ਆਹੋ। ਭਾਜੀ ਉਹ ਵੇਖੋ ਨਹਾਉਣ ਲਈ, ਉਹ ਉੱਥੇ ਉੱਥੇ ਚੱਲਾਂਗੇ, ਉਹ ਨੀਚੇ।
ਫੋਨ ਕਿੰਨਾ ਵਜੇ ਜੁਗਾੜ? ਸਾਰੇ ਕਹਿੰਦੇ ਨਾ ਨਹੀਂ ਹੁੰਦਾ।
ਹਾਂਜੀ ਦੋਸਤੋ, ਝਰਨੇ ਤੇ ਅਸੀਂ ਲਗਭਗ ਪਹੁੰਚੇ ਗਏ। ਝਰਨੇ ਦੀ ਰਫ਼ਤਾਰ ਥੋੜੀ ਘੱਟ ਆ ਐਤਕੀ, ਕਿਉਂਕਿ ਜੂਨ ਮਹੀਨੇ ਵਧਣੀ ਜ਼ਿਆਦੇ। ਜਿੰਨੀ ਧੁੱਪ ਪੈਣੀ ਉਨਾ ਪਾਣੀ ਉੱਪਰੋਂ ਬਰਫ਼ ਵਾਲਾ ਪਿਘਲ ਕੇ ਥੱਲੇ ਆਣਾ, ਜਿੰਨੀ ਜ਼ਿਆਦਾ ਧੁੱਪ ਪੈਣੀ, ਇਸ ਕਰਕੇ ਬਹੁਤ ਘੱਟ ਆ। ਆਹ ਵੇਖੋ ਜੀ ਝਰਨਾ, ਵਾਹ ਜੀ ਵਾਹ,
ਚਲੋ ਭਾਜੀ ਆਇਓ, ਫੋਟੋ ਖਿੱਚਦਾ ਸਾਡੀ ਵੀ।
ਨਜ਼ਾਰੇ ਆਏ ਪਏ ਆ। ਬਹੁਤ ਸੋਹਣਾ, ਬਹੁਤ ਘਟਿਆ ਆ ਝਰਨਾ।
ਹੁਣ ਆ ਜਾ, ਫੋਟੋ ਖਿੱਚੀਏ।
ਨਾ ਪੈਕਿੰਗ ਵੀ ਕਰਨੀ ਘਰ ਜਾ ਕੇ।
ਲਓ ਜੀ ਦੇਖੋ ਦਾ
ਫੋਟੋ ਫੋਟੋ ਫੋਟੋ
ਝਰਨਾ ਥੋੜਾ ਵਗਦਾ ਆ ਭਾਜੀ, ਉਦਾਂ ਨਜ਼ਾਰੇ ਆ ਨਾ।
ਐਨ ਪੂਰੇ ਮਜ਼ੇ
ਓਕੇ ਆ ਹੈਪੀ, ਮਜੇ ਆ।
ਪੂਰੇ
ਹਾਂਜੀ ਪੋਨੀ ਭਾਜੀ।
ਪੂਰੇ ਨਜ਼ਾਰੇ ਬੰਨੇ ਪਏ ਆ।
ਮੇਰੀ ਅਮਨ ਹਜੇ ਥੱਲੇ ਜਾ ਕੇ ਉੱਥੇ ਝਰਨੇ ਚ ਉਧਰ।
ਹਾਂਜੀ ਹਾਂਜੀ, ਠੰਡਾ ਆ ਮਾਹੌਲ ਪੂਰਾ, ਫਨ ਸ਼ਨ ਪੂਰਾ ਕਰਦੇ ਆ। ਦੇਖੋ ਤਾਂ ਸਾਰੇ ਜਣੇ ਘੁੰਮਦੇ ਇੱਥੇ ਆ ਕੇ। ਲੋ ਤਾਂ ਜੀ
ਕਰਦੇ ਫੋਟੋ ਇੱਕ ਆਈ।
ਚਲੋ।
ਹਾਂ, ਮੈਮਰੀ ਰਹੂੰਗੀ ਸਾਰਿਆਂ ਦੇ ਇਕੱਠਿਆਂ ਦੀ ਚਾਰਾਂ ਦੀ। ਆਇਆ ਫਿਰ।
ਹਾਂਜੀ ਦੋਸਤੋ, ਦੇਖੋ ਇੱਥੇ ਕੈਫੇ ਬਣੇ ਹੋ ਉੱਪਰ ਬੈਠਣ ਉੱਠਣ ਦੇ ਲਈ,
ਬਹਿ ਜਾਓ ਜਦ ਤੱਕ। ਮੈਂ ਕਹਿੰਦਾ ਚਾਹ ਪੀ।
ਜੋ ਮਰਜੀ ਬਹਿ ਕੇ ਖਾ ਪੀ ਸਕਦੇ ਆ। ਲਓ ਜੀ, ਭਾਜੀ ਹੁਣੀ ਬਹਿ ਕੇ, ਗੱਦੇ ਲਾਏ ਵਾ, ਛੋਟਾ ਟੇਬਲ ਲਾਇਆ ਹੀ ਨਹੀਂ।
ਹੈਪੀ ਦੀ ਗੱਲ ਕਰਦਾ ਨਹੀਂ ਤਾਂ ਹੈਪੀ ਉੱਪਰ ਚਾਹ ਲੱਗੇ ਕਰਾਉਣਾ ਜਾ ਕੋਨੇ ਸਾਲੇ ਉਹਦੇ ਭੱਜੇ ਨਹੀਂ ਆਣਾ ਵੀਡੀਓ।
ਠੀਕ ਹੈ ਜੀ, ਗੱਦੇ ਲੱਗੇ ਉਹ ਕੈਫਾ ਉਧਰ, ਉਹ ਸਾਹਮਣੇ ਝਰਨਾ ਵਗਦਾ ਪਿਆ। ਹਾਂਜੀ ਮਹਾਰਾਜ, ਓਕੇ ਆ,
ਓਕੇ ਮਹਾਰਾਜ, ਐਨ ਵਧੀਆ।
ਵਧੀਆ।
ਦਿਲ ਮੋੜ।
ਲੈ ਤਾਂ ਵੀ ਨਜ਼ਾਰੇ ਆਏ ਪਏ।
ਪਰੌਂਠੇ ਕਹਿੰਦੇ ਪਰੌਂਠੇ।
ਪਰੌਂਠੇ ਪਰਾਂਠੇ ਨਹੀਂ ਖਾਣੇ ਹੁਣ ਭਾਜੀ, ਉਹੀ ਕੰਮ ਨਾ ਕਰਦੇ ਆ।
ਹਾਂ,
ਹਾਂਜੀ ਦੋਸਤੋ, ਇੱਥੋਂ ਅਸੀਂ ਫੋਟੋ ਸ਼ੂਟ ਕਰਾਇਆ ਸੀ। ਆਹ ਵੇਖੋ ਫੋਟੋ, ਦੇਖੋ ਜੀ, ਸੋਹਣੀ ਕੱਢੀ ਫੋਟੋ ਭਾਜੀ ਨੇ, ਬਹੁਤ ਸੋਹਣੀ ਫੋਟੋ
ਮੈਂ ਕਹਿੰਦਾ ਸਾਲੀਆਂ ਚੀਜ਼ਾਂ ਵਧੀਆ ਲੱਗਦੀਆਂ
ਓਕੇ, ਡਨ।
ਇੱਕ ਮਿੰਟ ਦਿਖਾ ਲਈ।
ਭਾਜੀ ਨੇ ਬਣਾਈ। ਆਹ ਫੋਟੋ
ਹੁਣੇ
ਬਾਕੀ ਯਾਰ ਉਹ ਦੇ ਦੇ ਮੇਰਾ ਭਰਾ।
ਵਾਕਿਆ ਹੀ ਘੈਂਟ ਬਣੀ ਭਾਜੀ।
ਸੀਲ ਕਰਾ ਦਿੰਦੇ ਤੇਰੇ ਪਜਾਮਾ ਬੋਏ ਕਰਾ ਦਿੰਦੇ ਫੋਟੋ।
ਆਹ ਫੋਟੋ ਦੇਖੋ ਜੀ, ਕਿੰਨੀ ਘੈਂਟ ਕੱਢੀ, ਵਾਹ ਜੀ ਵਾਹ।
ਤਿੰਨ ਸੌ। ਹੈਪੀ, ਬਾਕੀ ਸੈਂਡ ਕਰ ਦਿੱਤੇ।
ਆਹ ਫੋਟੋ ਵਾਕਿਆ ਹੀ ਸੋਹਣੀ ਆ
ਖੁੱਲੇ ਹੁਣੇ ਨਹੀਂ ਆ ਦੋ ਸੌ ਦਾ ਹੈਗਾ।
ਭਾਜੀ, ਫੋਟੋ ਬਹੁਤ ਘੈਂਟ ਆ ਭਾਜੀ, ਓਕੇ ਆ, ਗੱਲਬਾਤ ਵੱਖਰੀ।
ਪਹਿਲਾਂ ਇੱਕ ਮਿੰਟ, ਫੋਟੋ ਬਲੂਟੁੱਥ ਕਰ ਦੇ। ਬਲੂਟੁੱਥ ਕਰੂੰ, ਕੀ ਕਰੂੰਗਾ?
ਹਾਂਜੀ ਲਓ ਜੀ, ਇੱਥੇ ਲਿਖਦੇ ਹੈਗੇ ਨਾਂ, ਲੱਕੜ ਦੇ ਉੱਤੇ ਐ ਪੇਂਟਿੰਗ ਬਣਾਈ ਹੋਈ, ਜੇ ਕਿਸੇ ਨੇ ਨਾਂ ਲਿਖਵਾਉਣਾ ਆਪਣਾ ਲਿਖਵਾ ਸਕਦੇ ਆ।
ਠੀਕ ਹੈ ਮਹਾਰਾਜ, ਰੁਕੋ ਮਹਾਰਾਜ।
ਆਹ ਦੇਖੋ ਜੀ, ਆਹ ਲਓ ਭਾਜੀ ਉਹਨਾਂ ਦੀ ਕਲਾਕਾਰੀ ਬਹੁਤ ਵਧੀਆ ਆ। ਲਓ ਜੀ, ਮਨ ਐਂਡ ਪੀਜੇ ਮੰਨੂ, ਬਹੁਤ ਸੋਹਣਾ ਬੰਦੇ ਦਾ ਕਾਰਾਗਰੀ ਹੱਥ ਦੀ। ਦੇਖੋ ਕਿੰਨੀਆਂ ਸੋਹਣੀਆਂ ਪੇਂਟਿੰਗਾਂ ਬਣਾਈਆਂ ਆ, ਅਲੱਗ ਅਲੱਗ ਨਾਂ ਸਾਰੇ। ਸਨੀ ਤੂੰ ਵੀ ਲਿਖਾ ਲਾ ਭਾਬੀ ਉਹਨਾਂ ਦਾ, ਨਿਸ਼ੂ ਐਂਡ ਸਨੀ।
ਲੋ ਜੀ, ਹਾਂਜੀ ਪੀਜੇ ਭਾਜੀ, ਕਿੱਦਾਂ ਦੀ ਲੱਗੀ ਪੇਂਟਿੰਗ?
Very beautiful. Beautiful, ਬਹੁਤ ਸੋਹਣੀ ਆ।
ਬਹੁਤ ਸੋਹਣੀ ਹੈ ਨਾ? ਓਕੇ, thank you ਭਾਜੀ, ਬਹੁਤ ਸੋਹਣੀ ਪੇਂਟਿੰਗ ਬਣਾਈ ਤੁਸੀਂ, ਬਹੁਤ ਸੋਹਣੀ।
ਲੋ ਜੀ, ਮਕਰੋੜਗੰਜ ਦਾ ਸੀ ਝਰਨਾ ਦੇਖ ਜਾਂਦਾ ਸੀਗਾ, ਹੁਣ ਆ ਕਿੱਧਰ ਆ ਗਈ ਆ ਸ਼ੋਪ ਆ, ਸਾਰੀ ਸ਼ੋਪਿੰਗ ਵਾਲੀ ਆ। ਇੱਧਰ ਵੇਖੋ ਜੀ, ਆਹ ਹੈਗੇ ਪਰਸ ਰੱਖਿਓ ਤਰ੍ਹਾਂ ਤਰ੍ਹਾਂ ਦੇ, ਬੱਚਿਆਂ ਦਾ ਸਮਾਨ। ਲੋ ਤਾਂ ਜੀ, ਬ੍ਰੈਸਲੇਟ, ਜੀਨਸ।
ਲੈ ਜੀ ਦੋਸਤੋ, ਸਾਰਾ ਜਾਣੀ ਕਿ ਇੱਥੇ ਹੁਣ ਸ਼ੋਪਿੰਗ ਦਾ ਹੀ ਆ ਦੂਜਾ। ਅਸੀਂ ਸ਼ੋਪਿੰਗ ਕੁਛ ਵੀ ਕਰ ਸਕਦੇ, ਕੁਛ ਵੀ ਸਮਾਨ ਲੈ ਸਕਦੇ ਆ, ਜੋ ਮਰਜ਼ੀ ਖਰੀਦ ਸਕਦੇ। ਖਾਣ ਪੀਣ ਦੇ ਫੂਡ, ਸਾਰੇ ਫੂਡ ਦੀ ਦੁਕਾਨ ਆ, ਸ਼ੋਪ ਲੱਗੀ ਹੋ ਆ। ਜਾਣੀ ਕਿ ਬੈਗ ਵਗੈਰਾ ਇੱਧਰ ਦੇ ਜੋ ਕਲਚਰ ਦੇ ਹਿਸਾਬ ਨਾਲ ਕਿੱਟਾਂ ਆ, ਕੱਪੜੇ ਆ, ਹੋਰ ਘਰ ਦੀ ਡੈਕੋਰੇਸ਼ਨ ਦਾ ਸਮਾਨ, ਸਾਰਾ ਕੁਛ ਹੀ ਆ ਇੱਥੇ ਦੇਖੋ ਤਾਂ। ਆਹ ਲਓ ਜੀ, ਪਰਸ ਵਗੈਰਾ ਲੇਡੀਜ਼। ਇੱਧਰ ਵੀ ਜੀ ਆਹ ਦੇਖੋ ਜੀ, ਕੱਪੜੇ ਲੱਗੇ ਆ, ਅੰਦਰ ਵੀ ਕੱਪੜੇ ਹੀ ਆ। ਹਾਂਜੀ ਭਾਜੀ, ਠੰਡੀਆਂ ਠੰਡੀਆਂ ਕੁਲਫੀਆਂ ਖਾਂਦੇ ਤੁਰਿਓ ਲੱਗਦੇ ਆ।
ਹੂੰ ਠੰਡੀ ਕੁਲਫੀ ਚਿਲਡ।
ਹੂੰ
ਹੈਪੀ ਫੜਾ ਦੇ ਇੱਧਰ ਭਾਜੀ ਨੂੰ ਵੀ।
ਆ ਭਾਈ
ਹੈਪੀ ਚਿਲਡਾ ਓਕੇ ਆ।
ਪੂਰੀ ਪੂਰੀ ਓਕੇ ਆ।
ਲੋ ਭਾਈ ਜੀ।
ਓ ਜੀ, ਫੇ ਕੁਲਫੀਆ ਲੈ ਲਈਏ ਠੰਡੀਆ। ਝਰਨਾ ਦੇਖਿਆ ਏ, ਸ਼ੋਪਿੰਗ ਵੀ ਕਰਿਆ ਏ, ਘੁੰਮ ਫਿਰ ਵੀ ਆਏ। ਹੁਣ ਬਸ ਸਾਡੀ ਪਿੰਡ ਦੀ ਤਿਆਰੀ ਆ ਥੋੜੇ ਟਾਈਮ ਤੇ ਹੀ। ਥੋੜ੍ਹਾ ਜਿਹਾ ਹੁਣ ਥੱਲੇ ਵਾਲਾ ਬਾਜ਼ਾਰ ਘੁੰਮਣਾ ਆ, ਜਿੱਧਰ ਉੱਧਰ ਬੁੱਧ ਧਰਮ ਦਾ ਮੰਦਿਰ ਆ, ਮੇਨ ਸਿਟੀ ਮਕਲੌਡਗੰਜ ਦੀ ਮੇਨ ਸਿਟੀ, ਉਹ ਘੁੰਮਣੀ ਆ।
ਪਾਣੀ ਪੀ ਲੈ। ਆ ਆਈ ਕੁਲਫੀ ਖਾਂਦੇ ਦਿਖਾਈ ਮਾੜੀ ਕੁਲਫੀ ਦਿਖਾਈ ਇੱਧਰ।
ਤੇ ਆਹ ਕੁਲਫੀ ਦੇਖੋ ਖਾਂਦਾ ਸਾਨੂੰ।
ਖੋਆ ਮਾਰ ਕੁਲਫੀ, ਖੋਆ ਮਾਰ।
ਕਿਹੜੀ ਕੁਲਫੀ ਆ? ਖੋਆ ਮਾਰ ਕੁਲਫੀ। ਇੱਧਰ ਸਾਡੇ ਭਾਈ ਹੁਣੀ
ਪੀਜੇ ਬੌਸ।
ਅੰਬਾਂ ਨੂੰ ਸਿੱਧੇ ਹੋਏ ਆ।
ਆ ਫੜੀ ਜਦੋਂ ਇਹ ਵੀ ਆਇਆ
ਆਹ ਦੇਖੋ ਜੀ ਬੰਦੇ ਸਾਡੇ ਪੂਰੇ ਕਾਇਮ ਆ।
ਚਾਹੀਏ ਆ ਨਹੀਂ ਛੋਰੇ।
ਐਨ ਇੱਧਰ ਆ ਕੇ ਨਾ ਜਿੱਦਾਂ ਨਾ ਆਪਣੇ ਘਰੋਂ ਜਿੱਦਾਂ ਆਜ਼ਾਦੀ ਚੋਂ ਨਿਕਲ ਕੇ ਆਏ ਹੁੰਦੇ, ਆਜ਼ਾਦੀ ਚੋਂ, ਆਜ਼ਾਦੀ ਚ ਆਏ ਹੁੰਦੇ ਸੱਚ, ਦੂਜੇ ਚੋਂ ਨਿਕਲ ਕੇ ਆਏ ਹੁੰਦੇ ਗੁਲਾਮੀ ਚੋਂ,
ਜੇਲ੍ਹ ਚੋਂ।
I need a change. I needed to change.
ਜੇਲ੍ਹ ਚੋਂ ਨਿਕਲ ਕੇ ਆਏ ਹੋ ਆ। ਇੱਦਾਂ ਘੁੰਮਣ ਲੱਗੇ ਉਹ ਭਲਵਾਨ ਦੀ ਭੈਣ ਵਾਂਗੂ ਸਾਰੇ ਜਣੇ। ਆਂਦੀ ਕੁਲਫੀ ਬੱਸ ਕਰ। ਲੋ ਜੀ, ਬਾਜ਼ਾਰ ਦੇ ਵਿੱਚ ਲੱਗੇ ਉਹ ਘੁੰਮਣ ਅਸੀਂ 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 ਤੇ ਆਪਣੇ ਨਾਲ ਦੇ ਤਾਂ ਇੱਧਰ ਪਤਾ ਨਹੀਂ ਕਿਹੜੀ ਦੁਕਾਨ 'ਚ ਬੜੇ ਹੋ ਆ, ਸ਼ੋਪਿੰਗ ਕਰਨ ਲੱਗੇ ਹੋ ਆ। ਨੈਟਲਸ ਐਰਾ ਵਗੈਰਾ ਚੀਜ਼ ਦੀ ਮਹਿੰਗਾਈ ਤਾਂ ਹੈ ਥੋੜੀ, ਪਰ ਚੀਜ਼ ਵੀ ਵਧੀਆ ਇੱਕ ਨੰਬਰ ਹਨਾ। ਦੇਖੋ ਤਾਂ ਜੀ, ਲਾਈਟਾਂ ਹੀ ਬਹੁਤ ਪੈਂਦੀ ਆ ਵਿੱਚ, ਲਾਈਟਾਂ ਜਗਦੀ ਆ, ਫੇ ਕੈਮਰਾ ਬਲਰ ਜਿਹਾ ਆਉਂਦਾ। ਤੇ ਬਾਕੀ ਦੇਖੋ ਜੀ, ਸਾਰੇ ਬਾਜ਼ਾਰ ਆ, ਬਹੁਤ ਲੰਬੇ ਲੰਬੇ ਬਾਜ਼ਾਰ ਆ। ਇੱਧਰ ਵੀ ਆ, ਇੱਧਰ ਬਾਜ਼ਾਰ ਆ ਸਾਰੇ ਹੀ ਜੀ।
ਲੈ ਲਿਆ ਕੁਛ ਕਿ ਨਹੀਂ ਤੁਸੀਂ ਕੀ? ਹਾਂਜੀ ਦੋਸਤੋ, ਆਹ ਵੇਖੋ ਜੀ ਮਕਰੋੜਗੰਜ, ਤੇ ਹੁਣ ਚੱਲੇ ਅਸੀਂ ਵਾਪਸ ਗਾਹਾਂ ਜਾ ਕੇ ਤੇ ਘੁੰਮਾਂਗੇ ਜਾਂ ਅਸੀਂ ਜਾਵਾਂਗੇ ਘਰ। ਠੀਕ ਆ ਜੀ, ਬਹੁਤ ਸੋਹਣਾ ਲੱਗਿਆ ਮਕਰੋੜਗੰਜ ਘੁੰਮ ਕੇ, ਬਹੁਤ ਸੋਹਣਾ ਵਿਊ ਆ, ਬਹੁਤ ਵਧੀਆ ਇੱਥੇ ਲੋਕ ਆ, ਬਹੁਤ ਵਧੀਆ। ਜੇ ਕਿਸੇ ਨਾਲ ਗੱਲਬਾਤ ਕਰੋ ਤਾਂ ਵਧੀਆ ਦੱਸਦੇ ਸਮਝਾਉਂਦੇ, ਕਿਸੇ ਚੀਜ਼ ਬਾਰੇ ਪੁੱਛੋ ਜਾਂ ਸ਼ੋਪ ਬਾਰੇ, ਕਿਸੇ ਰੈਸਟੋਰੈਂਟ ਬਾਰੇ। ਦੁਕਾਨਾਂ ਵਾਲੇ ਥੋੜਾ ਮੋਟਾ ਲੁੱਟਦੇ ਆ, ਬਾਕੀ ਤਾਂ ਮੋਸਟਲੀ ਸਭ ਕੁਝ ਵਧੀਆ ਹੀ ਵਧੀਆ ਆ। ਠੀਕ ਆ, ਚਲੋ ਮਿਲਦੇ ਆ ਤੁਹਾਨੂੰ ਨੈਕਸਟ ਬਲੌਗ। ਸਤਿ ਸ਼੍ਰੀ ਅਕਾਲ, ਲਵ you, ਮਿਲਦੇ ਰਹੋ।